ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਚਾਹ ਵਾਲੀ ਲੜਕੀ ਦੀ ਪਿਆਰਿਓ ਵੀਡੀਓ ਇੱਕ ਬੜੀ ਵਾਇਰਲ ਹੋ ਰਹੀ ਸੀ ਤੇ ਉਹ ਵੀਡੀਓ ਦੇਖ ਕੇ ਕਈਆਂ ਨੇ ਉਹਦੀ ਮਦਦ ਕੀਤੀ। ਉਹਦੇ ਵਿੱਚ ਉਹਨੇ ਦੱਸਿਆ ਕਿ ਮੇਰਾ ਪਿਓ ਜਿਹੜਾ ਹੈ, ਉਹ ਨਸ਼ੇੜੀ ਹੈ, ਉਹ ਮਾਰਦਾ ਕੁੱਟਦਾ ਸੀ ਸਾਨੂੰ ਤੇ ਮਾਰਨ ਕੁੱਟਣ ਕਰਕੇ ਮੇਰੀ ਮਾਂ ਜਿਹੜੀ ਹੈ ਛੱਡ ਕੇ ਅਸੀਂ ਆ ਗਏ ਤੇ ਸਾਡੇ ਇਹ ਹਾਲਾਤ ਜਿਹੜੇ ਬਣੇ। ਤੇ ਜਦੋਂ ਉਹਦੇ ਪਿਓ ਦਾ ਪੱਖ ਸਾਹਮਣੇ ਆਇਆ, ਪਤਾ ਲੱਗਿਆ ਉਹ ਤਾਂ ਅੰਮ੍ਰਿਤਧਾਰੀ ਹੈ, ਉਹ ਗੁਰਸਿੱਖ ਹੈ, ਇਹ ਲੜਕੀ ਝੂਠ ਬੋਲਦੀ ਹੈ। ਤੇ ਹੁਣ ਲੜਕੀ ਨੇ ਕੀ ਇੰਟਰਵਿਊ ਦਿੱਤਾ ਹੈ, ਤੁਸੀਂ ਸੁਣ ਲਓ ਪਹਿਲਾਂ, ਫਿਰ ਤੁਹਾਡੇ ਨਾਲ ਆਪਾਂ ਵਿਚਾਰ ਜਿਹੜੀ ਉਹ ਕਰਦੇ ਹਾਂ।
ਪਿਤਾ ਨੇ ਨਸ਼ਾ ਪੱਤਾ ਕਰਕੇ ਸਾਨੂੰ ਕੁੱਟਿਆ, ਕੁੱਟਦੇ ਸੀ ਤੇ ਸਾਨੂੰ ਘਰੋਂ ਕੱਢਤਾ, ਤੇ ਜਿਸ ਕਰਕੇ ਹੁਣ ਅਸੀਂ ਇੱਥੇ ਮੈਂ ਆਪਣਾ ਕੰਮ ਕਰਦੀ, ਆਪਣੇ ਪੈਰਾਂ ਤੇ ਸਟੈਂਡ ਹੋਣਾ ਹੈ। ਪਰ ਪਿਤਾ ਤਾਂ ਤੁਹਾਡੇ ਗੁਰਸਿੱਖ ਆ।
ਸਰ, ਨਸ਼ਾ ਤੇ ਸਰ ਬਹੁਤ ਗੰਦੇ, ਗੋਲੀਆਂ ਖਾਣੀਆਂ, ਡਰੱਗਸ ਲੈਣੀਆਂ। ਸੋ ਅਸੀਂ ਸਰ ਨਾਮ ਹੀ ਨਹੀਂ ਸੁਣਿਆ ਕਈ ਨਸ਼ਿਆਂ ਦੇ। ਦੇਖੋ, ਛੋਟੇ ਹੁੰਦੇ ਸਾਨੂੰ ਕੁੱਟਣਾ ਮਾਰਨਾ, ਜਿੰਨਾ ਵੀ ਚਲੋ ਬਾਬਾ ਜੀ ਵੇਂਹਦੇ ਨੇ ਸਾਨੂੰ ਕੁੱਟਿਆ ਮਾਰਿਆ, ਠੀਕ ਆ। ਚਲੋ ਮੈਂ ਤਾਂ ਕਦੇ ਇੰਟਰਵਿਊ ਦਿੱਤੀਆਂ ਨਹੀਂ, ਠੀਕ ਆ। ਤੇ ਹੁਣ ਜੇ ਇੰਟਰਵਿਊ ਜਿਹੜੀਆਂ ਹੋਈਆਂ ਨੇ ਤਾਂ ਮੈਨੂੰ ਤਾਂ ਇਹੀ ਲੱਗਦਾ ਸੀ ਕਿ ਉਹ ਨਸ਼ੇ ਕਰਦੇ ਨੇ। ਜੋ ਮੈਨੂੰ ਫੀਲ ਹੋਇਆ ਮੈਂ ਉਹ ਕਹਿ ਦਿੱਤਾ। ਸਰ, ਮੈਂ ਤਾਂ ਕਹਿੰਦੀ ਜਿੱਦਾਂ ਦਾ ਸਾਨੂੰ ਪਿਓ ਮਿਲਿਆ ਨਾ, ਰੱਬ ਕਿਸੇ ਨੂੰ ਨਾ ਦੇਵੇ।
ਹੁਣ ਲੋਕ ਤਾਂ ਤੁਹਾਡੇ ਤੇ ਤਰਸ ਕਰਨ ਲੱਗ ਗਏ ਉਸ ਚੀਜ਼ ਦਾ, ਪਰ ਬਾਅਦ ਦੇ ਵਿੱਚ ਹੁਣ ਜਿਨ੍ਹਾਂ ਨੇ ਤੁਹਾਡੀ ਮਦਦ ਕੀਤੀ ਹੋਣੀ ਆ, ਤਾਂ ਉਹ ਹੁਣ ਅਲੱਗ ਤੋਂ ਕਮੈਂਟ ਕਰਨ ਲੱਗੇ ਵੀ ਕਰ ਲਈ।
ਇਹ ਨਾ ਤੁਸੀਂ ਕਹੋ ਕਿ ਕੁੱਟਮਾਰ ਨਹੀਂ ਹੁੰਦੀ ਰਹੀ, ਕੁੱਟਮਾਰ ਹੁੰਦੀ ਰਹੀ ਹੈ, ਮਿਸਬਿਹੇਵ ਹੁੰਦੇ ਰਹੇ ਨੇ। ਜਦੋਂ ਦਾ ਵੀ ਛੱਡਿਆ ਵਾ, ਉਦੋਂ ਦਾ ਨਹੀਂ ਚੇਤਾ ਆਇਆ ਮੇਰੇ ਪਾਪਾ ਨੂੰ ਤੇ ਅੱਜ ਚੇਤਾ ਆ ਗਿਆ ਕਿ ਬੱਚੇ ਨੇ। ਅਸੀਂ ਹੁਣ ਸਾਥ ਚਾਹੁੰਦੇ ਵੀ ਨਹੀਂ ਆ ਕਿਉਂਕਿ
ਤੇ ਪਿਆਰਿਓ, ਇਹ ਲੜਕੀ ਜੋ ਇੰਟਰਵਿਊ ਦੇ ਰਹੀ ਹੈ ਆਪਣੇ ਪਿਤਾ ਦੇ ਕਿ ਮੈਨੂੰ ਮਾਰਿਆ ਕੁੱਟਿਆ ਫਲਾਣਾ ਕਰਿਆ ਜੀ, ਤੇ ਕਹਿੰਦੀ ਜਿਵੇਂ ਸਾਨੂੰ ਮਾਰਦਾ ਸੀ, ਸਾਨੂੰ ਤਾਂ ਐਂ ਲੱਗਦਾ ਸੀ ਵੀ ਇਹ ਨਸ਼ਾ ਹੀ ਕਰਦਾ ਹੈ। ਚਲੋ ਪਿਆਰਿਓ, ਠੀਕ ਹੈ ਗੱਲ ਕਹਿਣ ਦੀ ਕਿ ਉਸ ਟਾਈਮ ਨਿਆਣੇ ਹੋਣਗੇ ਜਾਂ ਛੋਟੇ ਹੋਣਗੇ, ਪਰ ਇੱਕਦਮ ਇੱਦਾਂ ਆਪਣੇ ਪਿਤਾ ਦੇ ਖਿਲਾਫ ਇਹ ਇੰਟਰਵਿਊ ਦੇਣਾ ਤੇ ਬਾਅਦ ਵਿੱਚ ਹੁਣ ਇਹ ਬਿਆਨ ਜਿਹੜਾ ਹੈ, ਜਦੋਂ ਦੇਖਿਆ ਵੀ ਹੁਣ ਵੀਡੀਓ ਵਾਇਰਲ ਹੋਣ ਲੱਗ ਗਈ, ਵੀ ਲੋਕਾਂ ਦੇ ਮਾੜੇ ਕਮੈਂਟ ਆਉਣ ਲੱਗ ਗਏ ਹਨ ਤੇ ਵਾਰ-ਵਾਰ ਪੱਤਰਕਾਰ ਜਿਹੜੇ ਆ ਕੇ ਇੰਟਰਵਿਊ ਲੈ ਰਹੇ ਨੇ। ਸੱਚਾਈ ਜਦੋਂ ਪਿਓ ਦਾ ਪੱਖ ਸਾਹਮਣੇ ਆਇਆ ਤੇ ਹੁਣ ਕਹਿੰਦੀ ਮੈਨੂੰ ਤਾਂ ਪਤਾ ਹੀ ਨਹੀਂ, ਮੈਂ ਤਾਂ ਕਦੇ ਇੰਟਰਵਿਊ ਦਿੱਤਾ ਹੀ ਨਹੀਂ। ਵੀ ਇਹੋ ਜਿਹੀਆਂ ਗੱਲਾਂ ਨਿਆਣਮਤ ਵਾਲੀਆਂ ਕਰ ਦੇਣੀਆਂ ਜਾਂ ਉਹਨਾਂ ਦਾ ਕਈ ਲੋਕਾਂ ਦਾ ਕਹਿਣਾ ਹੈ ਕਿ ਇਹ ਲੜਕੀ ਜਿਹੜੀ ਹੈ ਫੇਮ ਲੈਣ ਵਾਸਤੇ, ਭਾਵ ਮਸ਼ਹੂਰ ਹੋਣ ਵਾਸਤੇ ਇਹਨੇ ਆਪਣੇ ਪਿਤਾ ਦੇ ਖਿਲਾਫ ਇਹ ਇੰਟਰਵਿਊ, ਇਹ ਬਿਆਨਬਾਜ਼ੀ ਜਿਹੜੀ ਕੀਤੀ ਹੈ।
ਤੇ ਗੱਲ ਇਹ ਹੈ ਕਿ ਜਿਨ੍ਹਾਂ ਲੋਕਾਂ ਨੇ ਇਸ ਲੜਕੀ ਦੀ ਮਦਦ ਕੀਤੀ, ਜਿਵੇਂ ਭਾਈ ਮਨਦੀਪ ਸਿੰਘ ਜੀ ਮੰਨਾ ਸਮਾਜ ਸੇਵੀ, ਉਹਨਾਂ ਨੇ ਲੱਖ ਰੁਪਏ ਦੀ ਮਦਦ ਕੀਤੀ ਕੱਲ੍ਹ, ਹੋਰਾਂ ਨੇ ਵੀ ਕੀਤੀ। ਤੇ ਹੁਣ ਇਹਦਾ ਬਿਆਨ ਕੁਝ ਹੋਰ ਹੀ ਸਾਹਮਣੇ ਆ ਗਿਆ। ਲੋਕ ਹੁਣ ਸੋਸ਼ਲ ਮੀਡੀਆ 'ਤੇ ਇਹਦੀਆਂ ਫੋਟੋਆਂ ਪਾ ਕੇ ਗਲਤ ਕਮੈਂਟ ਕਰ ਰਹੇ ਨੇ ਤੇ ਤੁਸੀਂ ਵੀ ਹੁਣ ਆਪਣੀ ਰਾਏ ਦਿਓ। ਤੇ ਗੱਲ ਇੱਦਾਂ ਕਿ ਕੱਲ੍ਹ ਜਿਨ੍ਹਾਂ ਨੇ ਮਦਦ ਕੀਤੀ, ਮੁੜ ਕੇ ਉਹ ਦੁਬਾਰਾ ਕਿਸੇ ਦੀ ਮਦਦ ਨਹੀਂ ਕਰਨਗੇ। ਇਸ ਕਰਕੇ ਇਹੋ ਜਿਹੇ ਵੀਡੀਓ, ਇਹੋ ਜਿਹੇ ਬਿਆਨਬਾਜ਼ੀ ਨਹੀਂ ਕਰਨੇ ਚਾਹੀਦੇ। ਤੁਹਾਡੀ ਕੀ ਰਾਏ ਹੈ? ਤੁਸੀਂ ਆਪਣੀ ਰਾਏ ਜਿਹੜੀ ਹੈ ਕਮੈਂਟਾਂ ਰਾਹੀਂ ਤੁਸੀਂ ਦੇਣ ਦੀ ਕਿਰਪਾਲਤਾ ਕਰਿਓ, ਤਾਂ ਕਿ ਮੁੜ ਭਵਿੱਖ ਦੇ ਵਿੱਚ ਕੋਈ ਐਸੀ ਵੀ ਕਿਸੇ ਦੀ ਮਦਦ ਹੁੰਦੀ ਹੁੰਦੀ ਵੀ ਰਹਿ ਜਾਣੀ ਹੈ, ਕਿਉਂਕਿ ਜਿਹੜੇ ਲੋੜਵੰਦ ਨੇ ਫਿਰ ਉਹ ਵੀ ਰਹਿ ਜਾਣਗੇ। ਜਿਵੇਂ ਕਹਾਵਤ ਹੈ, ਕਹਿੰਦੇ ਇੱਕ ਮੱਝ ਲਿਬੜਦੀ ਹੈ ਅਤੇ ਦੂਜਿਆਂ ਨੂੰ ਲਬੇੜ ਦਿੰਦੀ ਹੈ। ਉਹ ਕੰਮ ਇਹ ਲੜਕੇ ਨੇ ਕੀਤਾ ਅਤੇ ਹੁਣ ਕਹਿੰਦੀ ਮੈਨੂੰ ਤਾਂ ਪਤਾ ਹੀ ਨਹੀਂ ਜਿੱਦਾਂ ਮੈਨੂੰ ਮਹਿਸੂਸ ਹੋਇਆ, ਜਿੱਦਾਂ ਮਿਸਬਿਹੇਵ ਹੋਇਆ ਇਹ ਉਹ ਕੀਤਾ। ਅਤੇ ਮੁੜ ਕੇ ਇੱਥੇ ਇਹ ਵੀ ਇਹਨੇ ਕਹਿਣਾ ਕੀਤਾ ਕਿ ਮੈਂ ਤਾਂ ਹੁਣ ਦੁਬਾਰਾ ਆਪਣੇ ਪਿਤਾ ਦੇ ਕੋਲ ਜਾਣਾ ਵੀ ਨਹੀਂ ਚਾਹੁੰਦੀ। ਸੋ ਇਹੋ ਜਿਹੇ ਬਿਆਨ ਜਿਹੜੇ ਨੇ ਉਹ ਨਹੀਂ ਕਰਨੇ ਚਾਹੀਦੇ। ਅਤੇ ਤੁਸੀਂ ਵੀ ਆਪਣੀ ਰਾਏ ਜਿਹੜੀ ਹੈ ਕਮੈਂਟ ਦੇ ਬਾਕਸ ਵਿੱਚ ਦੇਣੀ ਹੈ। Nirbhau Khalsa TV Facebook page ਅਤੇ YouTube channel ਦੇ ਨਾਲ ਜੁੜੇ ਰਹੋ, ਵੀਡੀਓ ਨੂੰ ਸ਼ੇਅਰ ਕਰ ਦਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।